ਹੈਲੋ ਫੈਮਿਲੀ, ਅੱਜ ਅਸੀਂ ਬਣਾ ਰਹੇ ਹਾਂ ਗਾਜਰ ਦਾ ਹਲਵਾ। ਬਹੁਤ ਹੀ ਵਧੀਆ, ਬਹੁਤ ਸਿੰਪਲ ਤਰੀਕੇ ਤੇ ਬਹੁਤ ਹੀ ਸਵਾਦ। ਆਓ ਅਸੀਂ ਹੁਣ ਅੱਜ ਆਪਣੀ ਰੈਸਪੀ ਪਾਵਾਂਗੇ ਗਾਜਰ ਦਾ ਹਲਵਾ। ਕਿਸ ਤਰੀਕੇ ਬਣਾਉਂਦੇ ਆ, ਤੁਹਾਨੂੰ ਸਾਰੀ ਰੈਸਪੀ ਦਿਖਾਵਾਂਗੇ ਤੇ ਤੁਸੀਂ ਸਾਰੀ ਪੂਰੀ ਵੇਖਣੀ ਹੈ ਤੇ ਉਸੇ ਤਰੀਕੇ ਬਣਾ ਕੇ ਖਾਣਾ ਹੈ। ਦੇਖਣਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਮੇਰਾ ਬਣਿਆ ਹੋਇਆ ਹਲਵਾ। ਤੇ ਆਓ ਹੁਣ ਸ਼ੁਰੂ ਕਰੀਏ ਅਸੀਂ ਆਪਣੀ ਰੈਸਪੀ ਬਣਾਣੀ ਗਾਜਰ ਦਾ ਹਲਵਾ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਗਾਜਰਾਂ ਕੱਟ ਕੇ, ਧੋ ਕੇ, ਛੂਰ ਕੇ ਰੱਖ ਲਿੱਤੀਆਂ ਨੇ। ਤੇ ਇਹ ਰਹੀ ਸਾਡੀ ਮਲਾਈ ਜਿਹੜੀ ਅਸੀਂ ਹਲਵੇ 'ਚ ਪਾਣੀ ਆ। ਆ ਰਿਹਾ ਸਾਡਾ ਦੁੱਧ। ਸਵਾ ਕਿਲੋ ਸਾਡੀਆਂ ਗਾਜਰਾਂ ਨੇ, ਦੋ ਕਿਲੋ ਅਸੀਂ ਦੁੱਧ ਲਿਆ, ਇੱਕ ਕੌਲੀ ਅਸੀਂ ਮਲਾਈ ਦੀ ਪਾਵਾਂਗੇ। ਬਾਕੀ ਅਸੀਂ ਡਰਾਈ ਫਰੂਟ ਵੀ ਕੱਟ ਕੇ ਪਾਵਾਂਗੇ। ਬਹੁਤ ਵਧੀਆ ਤਰੀਕੇ ਬਣਾਵਾਂਗੇ ਤੇ ਤੁਹਾਨੂੰ ਸਾਰੀ ਪੂਰੀ ਰੈਸਪੀ ਦਿਖਾਵਾਂਗੇ ਵੀ ਗਾਜਰ ਦਾ ਹਲਵਾ ਕਿਸ ਤਰੀਕੇ ਦਾ ਬਣਦਾ ਹੈ ਤੇ ਕਿਸ ਤਰ੍ਹਾਂ ਦਾ ਲੱਗਦਾ ਹੈ ਤੇ ਕੀ ਇਹਦਾ ਟੇਸਟ ਹੁੰਦਾ ਹੈ। ਹੁਣ ਅਸੀਂ ਸ਼ੁਰੂ ਕਰਨ ਲੱਗੇ ਹਾਂ ਗਾਜਰ ਦਾ ਹਲਵਾ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ ਤੇ ਅਸੀਂ ਆਪਣੀ ਕੜਾਈ ਧਰ ਲਵਾਂਗੇ ਜਿਹਦੇ 'ਚ ਅਸੀਂ ਬਣਾਉਣਾ ਹੈ ਹਲਵਾ। ਇਹ ਦੇਖੋ, ਕੜਾਈ ਅਸੀਂ ਧਰ ਲਿੱਤੀ। ਹੁਣ ਅਸੀਂ ਇਹਦੇ ਵਿੱਚ ਆਪਣੀਆਂ ਜਿਹੜੀਆਂ ਗਾਜਰਾਂ ਚੂਰ ਕੇ ਰੱਖੀਆਂ, ਅਸੀਂ ਸਾਰੀਆਂ ਪਾ ਦਾਂਗੇ। ਇਹ ਦੇਖੋ, ਬਹੁਤ ਵਧੀਆ ਬਣਦਾ ਹੈ, ਬਹੁਤ ਸਵਾਦ ਬਣਦਾ ਹੈ, ਬਹੁਤ ਟੇਸਟੀ ਬਣਦਾ ਹੈ। ਇਸੇ ਤਰੀਕੇ ਬਣਾਉਣਾ ਹੈ, ਬਣਾ ਕੇ ਤੇ ਖਾਣਾ ਹੈ। ਦੇਖੋ ਕਿੰਨੀਆਂ ਬੜੀਆਂ ਗਾਜਰਾਂ ਲੱਗਦੀਆਂ, ਪਰ ਜਿਸ ਵਕਤ ਬਣ ਜਾਏਗਾ ਤੇ ਇਹ ਬਿਲਕੁਲ ਥੋੜਾ ਜਿਹਾ ਹੋ ਜਾਂਦਾ ਹੈ ਵੀ ਖਾਣ ਲੱਗਿਆ ਜਦੋਂ ਮਜ਼ਾ ਆਉਣ ਲੱਗਦਾ ਹੈ ਤੇ ਖਤਮ ਹੋ ਜਾਂਦਾ ਹੈ। ਇਹ ਦੇਖੋ, ਗਾਜਰਾਂ ਅਸੀਂ ਪਾ ਦਿੱਤੀਆਂ। ਇਹ ਦੇਖੋ ਤੁਸੀਂ, ਸਾਡੀਆਂ ਗਾਜਰਾਂ ਪੈ ਚੁੱਕੀਆਂ ਨੇ। ਹੁਣ ਅਸੀਂ ਇਹਨੂੰ ਇੱਕ ਵਾਰੀ ਹਿਲਾ ਲਾਂਗੇ ਤਾਂ ਜੋ ਸਾਡਾ ਪਾਣੀ ਚੰਗੀ ਤਰ੍ਹਾਂ ਸੁੱਕ ਸਕੇ ਤੇ ਗਾਜਰਾਂ ਰਿੱਝ ਸਕਣ। ਇਹ ਦੇਖੋ, ਅਸੀਂ ਇਸੇ ਤਰੀਕੇ ਹਿਲਾਈ ਜਾਣਾ ਹੈ ਤੇ ਇਹਨੂੰ ਬਣਾਈ ਜਾਣਾ। ਦੇਖਣਾ ਬਹੁਤ ਵਧੀਆ ਲੱਗਦਾ ਹੈ। ਆਹ ਦੇਖੋ, ਆ ਸਾਡੇ ਨੇ ਬਦਾਮ ਜਿਹੜੇ ਅਸੀਂ ਵਿੱਚ ਪਾਣੇ ਨੇ। ਇਹ ਸਾਡੀ ਰਹੀ ਕਿਸ਼ਮਿਸ਼, ਇਹ ਸਾਡੇ ਰਹੇ ਖਰਬੂਜੇ ਦੇ ਬੀਜ, ਵੇਖੋ ਬਹੁਤ ਵਧੀਆ ਲੱਗਦੇ ਨੇ, ਬਹੁਤ ਸਵਾਦ ਲੱਗਦੇ ਨੇ। ਤੇ ਇਹ ਸਾਡੀ ਰਹੀ ਨਿੱਕੀ ਇਲਾਚੀ ਜਿਹੜੀ ਅਸੀਂ ਇਹਦੇ ਵਿੱਚ ਪਾਣੀ ਹੈ। ਅਸੀਂ ਸਭ ਕੁਝ ਪਾ ਕੇ ਬਣਾਵਾਂਗੇ ਤੇ ਬਹੁਤ ਹੀ ਤਰੀਕੇ ਬਣਾਵਾਂਗੇ। ਹੁਣ ਅਸੀਂ ਸਭ ਤੋਂ ਪਹਿਲਾਂ ਆਪਣੇ ਬਦਾਮਾਂ ਨੂੰ ਕੁੱਟ ਲਵਾਂਗੇ ਥੋੜੇ। ਇੱਕ ਵਾਰ ਅਸੀਂ ਹਿਲਾ ਦਾਂਗੇ, ਦੇਖੋ, ਤਾਂ ਜੋ ਪਾਣੀ ਸੁੱਕ ਜਾਏ ਤੇ ਗਾਜਰਾਂ ਚੋਂ ਸਾਡੇ ਚੰਗੀ ਤਰੀਕੇ ਬਣ ਸਕਣ। ਇਹ ਦੇਖੋ ਕਿੰਨੀਆਂ ਵਧੀਆ ਹੋ ਚੁੱਕੀਆਂ ਨੇ। ਇਸੇ ਤਰੀਕੇ ਅਸੀਂ ਇਹਨਾਂ ਨੂੰ ਹਿਲਾਉਣਾ ਹੈ ਦਸ ਮਿੰਟ ਹੋਰ।
ਤੇ ਫਿਰ ਇਹਦੇ ਵਿੱਚ ਅਸੀਂ ਪਾਵਾਂਗੇ ਚੀਨੀ। ਚੀਨੀ ਅਸੀਂ ਗਾਜਰਾਂ ਦੇ ਹਿਸਾਬ ਨਾਲ ਇੱਕ ਪਾ ਇੱਕ ਕੌਲੀ ਪਾਵਾਂਗੇ ਤਾਂ ਜੋ ਸਾਰੇ ਹਲਵੇ ਦੇ ਵਿੱਚ ਮਿਕਸ ਹੋ ਸਕੇ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਮਲਾਈ ਦੀ ਪਾ ਦਾਂਗੇ ਆਪਣੀ, ਤਾਂ ਜੋ ਇਹਦੇ ਵਿੱਚ ਬਿਲਕੁਲ ਮਿਕਸ ਹੋ ਸਕੇ ਤੇ ਘਿਓ ਵਾਂਗੂ ਬਣ ਸਕੇ। ਸਭ ਤੋਂ ਪਹਿਲਾਂ ਅਸੀਂ ਮਲਾਈ ਪਾਵਾਂਗੇ ਤਾਂ ਜੋ ਰਿੱਝ ਸਕੇ ਸਾਡਾ ਹਲਵਾ ਚੰਗੀ ਤਰ੍ਹਾਂ। ਐਸੀ ਮਲਾਈ ਪਾਤੀ। ਇਸ ਤੋਂ ਬਾਅਦ ਅਸੀਂ ਪਾਵਾਂਗੇ ਚੀਨੀ। ਹੁਣ ਅਸੀਂ ਪਾਵਾਂਗੇ ਆਪਣੀ ਚੀਨੀ। ਸਾਡਾ ਥੋੜਾ ਬਣ ਚੁੱਕਾ ਹੈ। ਆ ਦੇਖੋ, ਅਸੀਂ ਚੀਨੀ ਪਾ ਰਹੇ ਹਾਂ। ਬਹੁਤ ਵਧੀਆ ਤਰੀਕੇ ਬਣਾਉਣਾ ਵਾ, ਬਣਾਉਣਾ ਹੈ ਤੇ ਖਾਣਾ ਹੈ। ਤੇ ਇਹ ਅਸੀਂ ਪਾਵਾਂਗੇ ਆਪਣੀ ਹਰੀ ਇਲਾਚੀ ਨਿੱਕੀ, ਜੋ ਅਸੀਂ ਕੁੱਟ ਕੇ ਰੱਖੀ ਹੋਈ ਹੈ। ਦੇਖੋ, ਇਹ ਅਸੀਂ ਨਾਲ ਹੀ ਪਾ ਦਾਂਗੇ ਤਾਂ ਜੋ ਸਾਰੇ ਹਲਵੇ ਚੋਂ ਖੁਸ਼ਬੂ ਆ ਸਕੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਚੀਨੀ ਨੂੰ। ਫਿਰ ਅਸੀਂ ਭੁੰਨਾਂਗੇ ਤਾਂ ਜੋ ਦੁੱਧ ਫਟ ਨਾ ਸਕੇ। ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ ਚੀਨੀ ਤੇ ਫਿਰ ਸਾਡਾ ਦੁੱਧ ਬਿਲਕੁਲ ਸਹੀ ਤਰੀਕੇ ਵਿੱਚ ਮਿਕਸ ਹੋਏਗਾ, ਨਹੀਂ ਤੇ ਦੁੱਧ ਫਟ ਜਾਂਦਾ ਹੈ। ਇਸ ਕਰਕੇ ਅਸੀਂ ਚੀਨੀ ਪਹਿਲਾਂ ਪਾ ਕੇ ਇਹਦੇ 'ਚ ਮਿਕਸ ਕਰਨੀ ਹੈ। ਇਹ ਦੇਖੋ, ਹੁਣ ਅਸੀਂ ਥੋੜੀ ਦੇਰ ਇਹਨੂੰ ਰਿੰਨ ਲਾਂਗੇ। ਆ ਦੇਖੋ, ਸਾਡਾ ਬਿਲਕੁਲ ਹਲਵਾ ਬਣ ਚੁੱਕਾ ਹੈ, ਖੰਡ ਮਿਕਸ ਹੋ ਚੁੱਕੀ ਹੈ ਪੂਰੀ। ਹੁਣ ਅਸੀਂ ਪਾ ਦਾਂਗੇ ਦੁੱਧ। ਆ ਦੇਖੋ, ਜਿਹੜਾ ਅਸੀਂ ਦੁੱਧ ਲਿਆ ਹੈ, ਅਸੀਂ ਪਾਵਾਂਗੇ ਦੁੱਧ, ਜਿਹਦੇ ਨਾਲ ਸਾਡਾ ਹਲਵਾ ਬਹੁਤ ਵਧੀਆ, ਬਹੁਤ ਹੀ ਸਵਾਦਿਸ਼ਟ ਬਣ ਸਕੇ। ਇਹ ਅਸੀਂ ਪਾਤਾ ਦੁੱਧ। ਆ ਦੇਖੋ, ਆ ਵੇਖੋ ਕਿੰਨਾ ਸੋਹਣਾ ਕਲਰ ਆਇਆ। ਦੇਖੋ ਤੁਸੀਂ ਗਾਜਰਾਂ ਦਾ ਕਿੰਨਾ ਪਿਆਰਾ ਕਲਰ ਆਇਆ। ਹੁਣ ਅਸੀਂ ਮਿਕਸ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ ਤਾਂ ਜੋ ਸਾਡਾ, ਇਹ ਵੇਖੋ ਦੁੱਧ ਜੇ ਪਤਲਾ ਹੈ, ਇਹ ਬਿਲਕੁਲ ਅਸੀਂ ਸੁਕਾ ਲੈਣਾ। ਬਹੁਤ ਵਧੀਆ ਬਣਦਾ ਹੈ, ਬਹੁਤ ਮਜ਼ਾ ਆਉਂਦਾ। ਇਸੇ ਤਰੀਕੇ ਬਣਾਇਆ ਕਰੋ ਤੇ ਖਾਇਆ ਕਰੋ। ਇੱਕ ਵਾਰ ਅਸੀਂ ਹਿਲਾ ਲਾਂਗੇ। ਦੇਖੋ, ਦੁੱਧ ਰਿੱਝ ਰਿਹਾ, ਇਹਨੂੰ ਹਿਲਾਈ ਜਾਣਾ ਤਾਂ ਜੋ ਹਲਵਾ ਥੱਲੇ ਨਾ ਲੱਗ ਸਕੇ। ਇਹ ਦੇਖੋ, ਬਸ ਇਸ ਤਰੀਕੇ ਹਿਲਾਈ ਜਾਓ ਇਹਨੂੰ ਤਾਂ ਜੋ ਦੁੱਧ ਬਿਲਕੁਲ ਮਿਕਸ ਹੋ ਸਕੇ ਤੇ ਬਹੁਤ ਵਧੀਆ ਹਲਵਾ ਬਣੇ, ਬਹੁਤ ਹੀ ਸਵਾਦ ਤੇ ਬਹੁਤ ਹੀ ਵਧੀਆ। ਆ ਦੇਖੋ, ਕਾਫੀ ਹੱਦ ਤੱਕ ਸੁੱਕ ਗਿਆ ਹੈ ਦੁੱਧ। ਆ ਦੇਖੋ, ਬਸ ਥੋੜੀ ਜਿਹੀ ਕਸਰ ਰਹਿ ਗਈ ਹੈ, ਇਹ ਵੀ ਪੂਰੀ ਤਰ੍ਹਾਂ ਬਣ ਜਾਏਗਾ ਤੇ ਫਿਰ ਅਸੀਂ ਇਹਦੇ ਵਿੱਚ ਆਪਣੇ ਬਦਾਮ, ਗਿਰੀਆਂ ਤੇ ਸੋਗੀ ਪਾ ਦੇਵਾਂਗੇ। ਆ ਦੇਖੋ ਜੀ, ਹਲਵਾ ਸਾਡਾ ਤਿਆਰ ਹੋ ਚੁੱਕਾ ਹੈ। ਵੇਖੋ ਕਿੰਨਾ ਵਧੀਆ, ਕਿੰਨਾ ਵਧੀਆ ਤਿਆਰ ਹੋਇਆ। ਦੇਖੋ, ਬਹੁਤ ਵਧੀਆ ਤਿਆਰ ਹੋਇਆ।
ਇਸੇ ਤਰੀਕੇ ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਬਦਾਮ ਹੈ, ਅਸੀਂ ਉਹ ਪਾਵਾਂਗੇ। ਇਹ ਦੇਖੋ, ਫਿਰ ਅਸੀਂ ਪਾ ਦਾਂਗੇ ਆਪਣੀ ਕਿਸ਼ਮਿਸ਼। ਹੁਣ ਅਸੀਂ ਪਾ ਦਾਂਗੇ ਆਪਣੇ ਖਰਬੂਜੇ ਦੀਆਂ ਗਿਰੀਆਂ। ਦੇਖੋ ਕਿੰਨਾ ਵਧੀਆ ਬਣ ਚੁੱਕਾ ਹੈ ਹਲਵਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਜੋ ਗਿਰੀਆਂ ਮਿਕਸ ਹੋ ਸਕਣ। ਬਹੁਤ ਵਧੀਆ ਲੱਗਦਾ ਹੈ, ਬਹੁਤ ਸਵਾਦ ਲੱਗਦਾ ਹੈ, ਬਹੁਤ ਟੇਸਟੀ ਬਣਦਾ ਹੈ। ਇਹ ਦੇਖੋ ਕਿੰਨਾ ਵਧੀਆ ਬਣ ਚੁੱਕਾ ਹੈ। ਇਸੇ ਤਰੀਕੇ ਬਣਾਉਣਾ ਤੇ ਖਾਣਾ ਹੈ। ਆ ਵੇਖੋ ਜੀ, ਸਾਡਾ ਗਾਜਰ ਦਾ ਹਲਵਾ ਤਿਆਰ ਹੋ ਚੁੱਕਾ ਹੈ, ਬਣ ਚੁੱਕਾ ਹੈ, ਬਹੁਤ ਵਧੀਆ ਬਣਿਆ ਹੈ। ਤੇ ਤੁਸੀਂ ਵੀ ਇਸੇ ਤਰੀਕੇ ਬਣਾਉਣਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਵਾਰੀ ਬਣਾ ਕੇ ਤੇ ਖਾ ਕੇ ਜ਼ਰੂਰ ਵੇਖਿਓ। Bye family, bye.